ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਪਤਿਤ ਪਾਵਨ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜਗਤ ਗੁਰੂ, ਜਿਨ੍ਹਾਂ ਨੂੰ ਸ੍ਰੀ ਗੁਰੂ ਅੰਗਦ ਸਾਹਿਬ ਜੀ ਨੂੰ ਅੱਜ ਗੁਰਪੁਰਬ ਹੈ। ਸਤਿਗੁਰਾਂ ਨੇ ਸ੍ਰੀ ਕਰਤਾਰਪੁਰ ਸਾਹਿਬ ਵਿੱਚ ਰਾਵੀ ਦੇ ਕਿਨਾਰੇ ਆਪ ਨੂੰ ਤਖਤ ਤੇ ਬਿਰਾਜਮਾਨ ਕੀਤਾ ਹੈ ਅਤੇ Nitnem ਦੀਆਂ ਬਾਣੀਆਂ ਬਾਬਤ ਆਪ ਨੇ ਆਗਿਆ ਕੀਤੀ ਕਿ ਸ੍ਰੀ ਜਪੁ ਸਾਹਿਬ ਦੀਆਂ ਪੌੜੀਆਂ ਸਾਨੂੰ ਸੁਣਾਉਂਦੇ ਜਾਓ ਤੇ ਨੰਬਰਵਾਰ ਬਣਾਉਣੀਆਂ ਹਨ। ਕਿਉਂ ਜਪੁ ਸਾਹਿਬ ਦੇ ਅੰਮ੍ਰਿਤ ਵੇਲੇ ਦੇ ਜਪੁ ਸਾਹਿਬ ਦੇ Nitnem ਦੀ ਮਰਯਾਦਾ ਗੁਰੂ ਅੰਗਦ ਸਾਹਿਬ ਦੇ ਪਾਸੋਂ ਆਪ ਨੇ ਕਾਇਮ ਕਰਾਈ ਅਤੇ ਸ਼ਾਮ ਦੇ ਵਕਤ ਸੋਦਰ ਦੇ ਪਾਠ ਦੀ ਅਤੇ ਸੈਨ ਕਾਲ ਦੇ ਵੇਲੇ ਸੋਹਿਲੇ ਦੀ ਮਰਯਾਦਾ ਆਪ ਨੇ ਤਿੰਨ ਮਰਯਾਦਾ ਕਾਇਮ ਕੀਤੀਆਂ, ਜਿਨ੍ਹਾਂ ਨੂੰ ਗੁਰੂ ਅਰਜਨ ਦੇਵ ਜੀ ਨੇ ਸਤਿਗੁਰੂ ਸਾਹਿਬ ਦੇ ਸਰੂਪ ਲਿਖਣ ਵੇਲੇ ਪਹਿਲਾਂ ਜਪੁ ਸਾਹਿਬ ਅਤੇ ਫੇਰ ਸੋਦਰ ਅਤੇ ਫੇਰ ਸੋਹਿਲਾ, ਇਹ ਤਿੰਨੇ ਬਾਣੀਆਂ ਆਦਿ ਵਿੱਚ ਰਾਗਾਂ ਦੇ ਆਰੰਭ ਤੇ ਮਹਾਰਾਜ ਜੀ ਨੇ ਲਿਖਾਈਆਂ। ਇਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਗੁਰੂ ਅੰਗਦ ਸਾਹਿਬ ਤੋਂ ਮਰਯਾਦਾ ਉਚਰਾਉਣਾ ਕੀਤੀ ਅਤੇ ਜਪੁ ਸਾਹਿਬ ਦੀ ਮਹਿਮਾ ਹਜ਼ੂਰ ਨੇ ਆਪਣੇ ਕੰਠੋਂ ਉਚਾਰਨ ਕੀਤੀ। ਬਚਨ ਆਉਂਦੇ ਹਨ, ਸਿੱਖ ਗੁਰੂ ਕਾ ਹੋਇਓ ਜਪਜੀ ਕੰਠ ਨ ਕੀਨ, ਤੰਦਲ ਬਿਨ ਤੁਹ ਕਾਮ ਤੇ ਕੇਨ ਤੈਸੇ ਸਿੱਖ ਕੋ ਚੀਨ। ਸਿੱਖ ਤਾਂ ਗੁਰੂ ਸਾਹਿਬ ਦਾ ਬਣ ਗਿਆ, ਸ੍ਰੀ ਜਪੁ ਸਾਹਿਬ ਨਹੀਂ ਕੰਠ ਕੀਤਾ। ਉਹ ਐਸਾ ਪੁਰਖ ਹੋਇਆ ਜਿਵੇਂ ਸਾਧ ਸੰਗਤ ਜੀ ਤੁਖ ਫੂਸ ਹੁੰਦੇ ਐ, ਚੌਲ ਕੱਢੇ ਹੋਏ ਉਹਨੂੰ ਕਿਸੇ ਕੰਮ ਨਹੀਂ ਆਉਂਦੇ, ਐਵੇਂ ਉਹ ਫੂਸ ਦਾ ਆਕਾਰ ਚੌਲ ਦੇ ਦਾਣੇ ਦਾ ਬਣਿਆ ਹੋਇਆ ਫੂਸ ਹੈ ਉਹ। ਅਤੇ ਇਹੋ ਜਿਹਾ ਸਿੱਖ ਹੋਇਆ ਜਿਹਨੂੰ ਬਾਣੀ ਨੂੰ ਕੰਠ ਨਹੀਂ ਕੀਤਾ। ਮਹਾਰਾਜ ਦਸਮ ਪਾਤਸ਼ਾਹ ਦਾ ਬਚਨ ਹੈ, ਬਿਨ ਜਪ ਜਾਪ ਜਪੇ ਬਿਨਾ ਜੋ ਜੇਵੈ ਪ੍ਰਸਾਦ, ਸੋ ਵਿਸ਼ਟਾ ਕਾ ਕਿਰਮੈ ਜਨਮ ਗਵਾਇਓ ਬਾਦ। ਇਸ ਪ੍ਰਕਾਰ ਅੰਮ੍ਰਿਤ ਰੂਪ ਬਾਣੀ ਦੇ ਨਾਲ ਚਿੱਤ ਲਾਉਣ ਬਾਬਤ ਹਜ਼ੂਰ ਨੇ ਇਹ ਪਰਮ ਪਵਿੱਤਰ ਬਾਣੀਆਂ ਰਚੀਆਂ ਹਨ। ਸ੍ਰੀ ਜਪਜੀ ਸਾਹਿਬ ਬ੍ਰਹਮ ਗਿਆਨ ਵਾਸਤੇ ਹੈ। ਜਾਪ ਸਾਹਿਬ ਅਕਾਲ ਪੁਰਖ ਦੇ ਸਰੂਪ ਲੱਖਣ ਤੇ ਉਸ ਨੂੰ ਨਮਸਕਾਰ ਕਰਨ ਵਾਸਤੇ ਹੈ, ਬੇਅੰਤ ਨਾਵਾਂ ਦਾ ਉਚਾਰਨ ਹੈ। ਅਤੇ ਸਵਈਏ ਜਿਹੜੇ ਵਿਰਾਗ ਪੈਦਾ ਕਰਨ ਵਾਸਤੇ ਹੈ। ਚੌਪਈ ਸਾਹਿਬ ਰੱਖਿਆ ਤੇ ਬੇਨਤੀ ਵਾਸਤੇ ਹੈ। ਆਨੰਦ ਸਾਹਿਬ ਜੀਵਨ ਮੁਕਤੀ ਵਾਸਤੇ ਅੰਮ੍ਰਿਤ ਦੀਆਂ ਬਾਣੀਆਂ ਰਚੀਆਂ ਹਨ। ਇਸੇ ਪ੍ਰਕਾਰ ਰਹਿਰਾਸ ਸੱਚਖੰਡ ਵਿੱਚ ਥਾਂ ਮਿਲਣ ਵਾਸਤੇ ਹੈ। ਇਹ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਮਹਾਰਾਜ ਸਾਹਿਬ ਦਿਖਾਇਆ ਸੀ, ਸੁੰਨ ਸਮਾਧੀਆਂ ਦੇ ਮਿਲਾਪ ਕਰਾ ਕੇ।
ਜਿਨ੍ਹਾਂ ਨੂੰ ਮਾਣ ਸੀ ਕਿ ਅਸੀਂ ਪਰਮੇਸ਼ਰ ਦਾ ਚਿੰਤਨ ਹਰ ਵਕਤ ਕਰਦੇ ਹਾਂ, ਸਾਡੇ ਸਰੀਰ ਦੇ ਰੋਮਾਂ ਨਾਲ ਕੋਈ ਕੰਨ ਲਾਵੇ ਤਾਂ ਧੁਰੀ ਸਾਡੇ ਚੋਂ ਜਾਪਦੀ ਆਉਂਦੀ ਹੈ, ਪਰ ਰਹਿਰਾਸ ਵੇਲੇ ਸੱਚਖੰਡ ਵਿੱਚੋਂ ਉਹਨਾਂ ਨੂੰ ਤੋਰਿਆ ਜਾਂਦਾ ਸੀ। ਇਸ ਕਰਕੇ ਰਹਿਰਾਸ ਦਾ ਸਮਾਂ ਸੱਚਖੰਡ ਥਾਂ ਮਿਲਣ ਵਾਸਤੇ ਹੈ। 16 ਭਗਤ ਹੋ ਕੇ ਨਾ ਮਰੀਏ, ਇਹ ਰੱਖਿਆ ਵਾਸਤੇ ਹੈ। ਸੁਖਮਨੀ ਸਾਹਿਬ ਸਵਾਸ ਸਵਾਸ ਦਾ ਭਜਨ ਹੈ। ਸ੍ਰੀ ਆਸਾ ਜੀ ਦੀ ਵਾਰ 84 ਦੇ ਗੇੜ ਨੂੰ ਮਿਟਾਉਣ ਵਾਸਤੇ ਹੈ। ਜਿਹੜੀਆਂ ਮਾਈਆਂ ਮਨੁੱਖ ਬਣਨ ਵਾਸਤੇ ਪ੍ਰੇਮ ਨਾਲ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਦੀਆਂ, ਉਹਨੂੰ ਦੁਬਾਰਾ ਮਾਈ ਦੇ ਜਾਮੇ ਤੋਂ ਮਨੁੱਖਾ ਦੇ ਬੇਅੰਤ ਪੁਰਖਾਂ ਦੀਆਂ ਦੇਹਾਂ ਪ੍ਰਾਪਤ ਹੋ ਜਾਂਦੀਆਂ। ਜਿਨ੍ਹਾਂ ਦਾ ਕੋਈ ਸੰਕਲਪ ਨਾ ਹੋਵੇ ਉਹ ਮੁਕਤ ਹੋ ਜਾਂਦੀਆਂ। ਇਸ ਪ੍ਰਕਾਰ ਸਾਧ ਸੰਗਤ ਜੀ, ਬਾਣੀ ਦੀ ਬੜੀ ਭਾਰੀ ਮਹਿਮਾ ਹੈ। ਇਸ ਬਾਣੀ ਦੀ ਮਰਯਾਦਾ ਨੂੰ ਸਤਿਗੁਰੂ ਜੀ ਨੇ ਆਪ ਕਾਇਮ ਕੀਤਾ, ਗੁਰੂ ਅੰਗਦ ਸਾਹਿਬ ਨੂੰ ਤਖਤ ਦੇ ਕਰਕੇ। ਇਹ ਜਿਸ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸ ਸੰਸਾਰ ਦੇ ਭਲੇ ਵਾਸਤੇ ਅੱਜ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਹੈ, ਉਹਨਾਂ ਸਤਿਗੁਰਾਂ ਦਾ ਸ੍ਰੀ ਗੁਰੂ ਅੰਗਦ ਸਾਹਿਬ ਜੀ ਦਾ ਅੱਜ ਸਾਧ ਸੰਗਤ ਜੀ ਗੁਰਪੁਰਬ ਅਵਤਾਰ ਦਾ ਮਹਾਰਾਜ ਦੇ ਗੁਰਤਾ ਗੱਦੀ ਤੇ ਬਿਰਾਜਮਾਨ ਦਾ ਗੁਰਪੁਰਬ ਹੈ, ਜਿਸ ਦੀ ਮਹੱਤਤਾ ਗੁਰਿਆਈ ਦੀ ਪਾਰਸ ਜੀ ਨੇ ਸੰਗਤਾਂ ਤਾਈਂ ਅੰਮ੍ਰਿਤ ਵੇਲੇ ਸੁਣਾ ਕੇ ਨਿਹਾਲ ਕੀਤਾ ਸੀ। ਸੋ Guru_Nanak_Dev ਮਹਾਰਾਜ ਸਾਹਿਬ ਜਗਤ ਗੁਰੂ, ਜਿਨ੍ਹਾਂ ਕਰਤਾਰਪੁਰ ਸਾਹਿਬ ਵਿੱਚ ਗੁਰੂ ਅੰਗਦ ਸਾਹਿਬ ਨੂੰ ਗੁਰਤਾ ਗੱਦੀ ਦਿੱਤੀ ਹੈ ਤੇ ਆਪ ਜੋਤੀ ਜੋਤ ਸਮਾਏ ਹਨ, ਉਸ ਸਥਾਨ 'ਚ ਬੈਠੇ ਸਤਿਗੁਰੂ ਜੀ ਪਰਮ ਪਵਿੱਤਰ ਬਾਣੀ ਉਚਾਰ ਰਹੇ ਹਨ। ਅੱਜ ਯੁੱਗਾਂ ਦੀ ਬਾਬਤ ਸਿੱਖਾਂ ਨੇ ਪੁੱਛਿਆ ਹੈ ਤਾਂ ਯੁੱਗਾਂ ਯੁਗਾਂਤਰਾਂ ਦੀ ਬਾਬਤ ਹਜ਼ੂਰ ਬਚਨ ਕਰਨਗੇ।